ਭ੍ਰਿਸ਼ਟਾਚਾਰ ਵਿਰੁੱਧ ਵੱਡੀ ਕਾਰਵਾਈ ਕਰਦੇ ਹੋਏ ਆਈਡੀਐਫਸੀ ਬੈਂਕ ਦੇ ਮੈਨੇਜਰ ਨੂੰ ਚਾਲੀ ਹਜ਼ਾਰ ਦੀ ਰਿਸ਼ਵਤ ਲੈਂਦੇ ਹੋਏ ਵਿਜੀਲੈਂਸ ਨੇ ਕਾਬੂ ਕੀਤਾ ਹੈ। ਸੂਬੇ ਵਿੱਚ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਜਾਰੀ ਮੁਹਿੰਮ ਦੇ ਵਜੋਂ ਲੁਧਿਆਣਾ ਵਿਜੀਲੈਂਸ ਬਿਊਰੋ ਨੇ ਫਿਰੋਜ਼ ਗਾਂਧੀ ਮਾਰਕੀਟ ਵਿੱਚ ਬੈਂਕ ਦੇ ਕਲੈਕਸ਼ਨ ਮੈਨੇਜਰ ਬਿਕਰਮਜੀਤ ਸਿੰਘ ਨੂੰ ਚਾਲੀ ਹਜ਼ਾਰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਵਿਜੀਲੈਂਸ ਬਿਊਰੋ ਦੇ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਦੱਸਿਆ ਕਿ ਇੱਕ ਨਿੱਜੀ ਬੈਂਕ ਦੇ ਉਕਤ ਕਰਮਚਾਰੀ ਵਿਰੁੱਧ ਇਹ ਕੇਸ ਰਵਿੰਦਰ ਕੁਮਾਰ ਦੇ ਵਜੋਂ ਦਰਜ ਕਰਵਾਇਆ ਗਿਆ ਸੀ, ਜਿਸ ਤੋਂ ਆਧਾਰ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਸ਼ਿਕਾਇਤਕਰਤਾ ਨੇ ਵਿਜੀਲੈਂਸ ਰੇਂਜ ਲੁਧਿਆਣਾ ਵਿੱਚ ਪਹੁੰਚ ਕੇ ਬਿਆਨ ਦਰਜ ਕਰਵਾਇਆ ਸੀ ਕਿ ਪੱਖੋਵਾਲ ਰੋਡ ਲੁਧਿਆਣਾ ਵਿੱਚ ਸਿਲਵਰ ਮੋਡ ਫੈਸ਼ਨ ਨਾਮ ਹੇਠ ਇੱਕ ਰੈਡੀਮੇਡ ਕੱਪੜੇ ਦੀ ਦੁਕਾਨ ਚਲਾ ਰਿਹਾ ਹੈ ਤੇ ਸ਼ਿਕਾਇਤਕਰਤਾ ਮੁਤਾਬਕ ਉਸ ਨੇ ਬੈਂਕ ਤੋਂ ਕਰਜ਼ਾ ਲੈਣਾ ਸੀ, ਜਿਸ ਦੀ ਇਵਜ਼ ਵਿੱਚ ਉਸ ਤੋਂ ਰਿਸ਼ਵਤ ਮੰਗੀ ਗਈ। ਬਹਰਹਾਲ, ਸ਼ਿਕਾਇਤਕਰਤਾ ਦੀ ਮੁੱਢਲੀ ਜਾਂਚ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਜਾਲ ਵਿਛਾਇਆ ਗਿਆ ਤੇ ਆਰੋਪੀ ਬੈਂਕ ਕਰਮਚਾਰੀ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ।
ਸਰ, ਇੱਕ ਬੈਂਕ ਮੈਨੇਜਰ ਦਾ ਕੋਈ ਇਸ਼ੂ ਹੋਇਆ ਵੀ ਕੀ?
ਇਸ ਤਰ੍ਹਾਂ ਇੱਕ ਰਵਿੰਦਰ ਕੁਮਾਰ ਨੇ ਆਪਣੇ ਸਿਲਵਰ ਮੋਡ ਫੈਸ਼ਨ, ਇਹਨਾਂ ਦੀ ਰੈਡੀਮੇਡ ਗਾਰਮੈਂਟ ਦੀ ਸ਼ੌਪ ਆ ਸਰਾਭਾ ਨਗਰ।
ਜੀ ਸਰ।
ਇਹ ਅੱਜ ਸਾਡੇ ਕੋਲ ਇਹਨਾਂ ਨੇ ਅਪਰੋਚ ਕੀਤਾ ਸੀ। ਇਹਨਾਂ ਦਾ ਕਹਿਣਾ ਹੈਗਾ ਵੀ ਉਹ ਬੈਂਕ ਇੱਕ ਹੈਗਾ I D F C bank ਹੈਗਾ, ਫਸਟ ਬੈਂਕ, ਫਿਰੋਜ਼ ਗਾਂਧੀ ਮਾਰਕੀਟ ਲਾਗੇ, ਔਰ ਉਹਦਾ ਬਿਕਰਮਜੀਤ ਸਿੰਘ ਉਹਦਾ ਕਲੈਕਸ਼ਨ ਮੈਨੇਜਰ ਹੈ।
ਜੀ। ਜੀ। ਜੀ।
ਇਹਨਾਂ ਨੇ Grand Emergency Credit Line scheme ਹੁੰਦੀ ਹੈ ਰਿਜ਼ਰਵ ਬੈਂਕ ਆਫ ਇੰਡੀਆ ਦੀ, ਉਹਦੇ ਤਹਿਤ ਇਹਨਾਂ ਨੇ ਲੋਨ ਲਿਆ ਸੀ ਤੇਰਾਂ ਲੱਖ ਬੱਤੀ ਹਜ਼ਾਰ ਸਮਥਿੰਗ ਦਾ, ਔਰ ਤੀਹ ਨੌ ਵੀਹ ਤੀਹ ਨੌ ਵੀਹ ਨੂੰ।
ਜੀ। ਜੀ। ਜੀ।
ਉਹ ਚਾਰ ਸਾਲਾਂ ਦਾ ਲੋਨ ਸੀਗਾ ਔਰ ਇਹ 'ਚ ਕਿਸ਼ਤ ਦੀ ਕਰੀਬ ਪੰਤਾਲੀ ਕੁ ਹਜ਼ਾਰ ਦੇ ਆਸ-ਪਾਸ ਇਹਨਾਂ ਦੀ ਸੀਗੀ।
ਜੀ ਸਰ।
ਔਰ ਇਹ ਇਹਨਾਂ ਨੇ ਅਠਾਰਾਂ ਸੱਤ ਬਾਈ ਨੂੰ ਇਹਨਾਂ ਨੇ ਫਿਰ ਉਹਨੂੰ ਮੈਨੇਜਰ ਨਾਲ ਗੱਲ ਕੀਤੀ ਵੀ ਸਾਡਾ ਜੀ ਦੱਸੋ ਜੀ ਕਿੰਨਾ ਬੈਲੈਂਸ ਰਹਿੰਦਾ, ਅਸੀਂ ਇੱਕੋ ਵਾਰੀ ਸਾਰਾ ਕਲੀਅਰ ਕਰਨਾ ਚਾਹੁੰਦੇ ਹਾਂ।
ਜੀ।
ਉਹਨਾਂ ਨੇ ਫਿਰ ਇਹਨਾਂ ਨੂੰ ਦੱਸਿਆ ਵੀ ਤੁਹਾਡਾ ਗਿਆਰਾਂ ਲੱਖ ਪੱਚੀ ਹਜ਼ਾਰ ਸੱਤ ਸੌ ਸਤਾਰਾਂ ਰੁਪਏ ਇਸ ਟਾਈਮ ਖੜ੍ਹੇ ਆ, ਜੇ ਤੁਸੀਂ ਇਹ ਕਲੀਅਰ ਕਰ ਦਿਓ ਤੁਹਾਡਾ ਲੋਨ ਕਲੋਜ਼ ਹੋ ਜਾਏਗਾ। ਇਹਨਾਂ ਨੇ ਫਿਰ ਸਾਰਾ ਵੀਹ ਸੱਤ ਬਾਈ ਨੂੰ ਸਾਰਾ ਉਹ ਕਲੀਅਰ ਕਰਤਾ। ਇਹਨਾਂ ਦਾ ਮੈਸੇਜ ਵੀ ਆ ਗਿਆ ਅੱਗੋਂ ਓਕੇ ਦਾ ਵੀ ਹਾਂਜੀ ਤੁਹਾਡਾ ਹੁਣ ਕਲੀਅਰ ਹੈ।
ਜੀ ਸਰ।
ਪਰ ਉਹ ਸਿਸਟਮ ਵਿੱਚ ਅਜੇ ਵੀ ਇਹਨਾਂ ਦਾ ਬੈਂਕ ਜਿਹੜਾ ਸ਼ੋਅ ਕਰ ਰਿਹਾ ਸੀ ਵੀ ਲੋਨ ਇਹਨਾਂ ਦਾ ਸਟੈਂਡ ਕਰ ਰਿਹਾ ਸੀਗਾ।
ਜੀ।
ਇਹ ਵਾਰ-ਵਾਰ ਉਹਦੇ ਕੋਲ ਜਾਂਦੇ ਸੀਗੇ ਵੀ ਸਾਡਾ ਜੀ ਤੁਸੀਂ ਲੋਨ ਕਲੀਅਰ ਕਰਤਾ ਹੈਗਾ, ਫਿਰ ਵੀ ਤੁਸੀਂ ਇਹ ਸਾਡਾ ਸ਼ੋਅ ਨਹੀਂ ਹੋ ਰਿਹਾ, ਵੀ ਲੋਨ ਕਲੀਅਰ ਨਹੀਂ ਹੋ ਰਿਹਾ, ਵੀ ਸ਼ੋਅ ਹੋਈ ਜਾ ਰਿਹਾ। ਅਤੇ ਇਹ ਫਿਰ ਇਹਨੇ ਇਹਨਾਂ ਨੂੰ ਵਾਰ-ਵਾਰ ਜਦੋਂ ਮਿਲਿਆ, ਇਹਨੇ ਇਹੀ ਕਿਹਾ ਵੀ ਚਾਲੀ ਪੰਜਾਹ ਹਜ਼ਾਰ ਰੁਪਏ ਤੈਨੂੰ ਹੋਰ ਦੇਣਾ ਪਊਗਾ, ਵੀ ਉੱਤੇ ਮੈਂ ਗੱਲ ਗੁੱਲ ਕਰਕੇ ਤੇਰਾ ਕਲੋਜ਼ ਕਰਾ ਦਿੰਦਾ।
ਜੀ।
ਅਤੇ ਇਹ ਫਿਰ ਦੁਕਾਨ 'ਤੇ ਵੀ ਇਹਨਾਂ ਦੀ ਆਇਆ ਅਤੇ ਇਹਨੇ ਪਰ ਪੈਸੇ ਇਹ ਕਹਿੰਦਾ ਮੈਂ ਦੇਣਾ ਨਹੀਂ ਚਾਹੁੰਦਾ ਸੀ।
ਜੀ।
ਇਹਨਾਂ ਨੇ ਸਾਨੂੰ ਅਪਰੋਚ ਕੀਤੀ, ਇਹਨਾਂ ਨੇ ਫਿਰ ਚਾਲੀ ਹਜ਼ਾਰ 'ਚ ਸੈਟਲਮੈਂਟ ਇਹਨਾਂ ਦੀ ਹੋ ਗਈ ਸੀ ਵੀ ਚਲੋ ਮੈਂ ਚਾਲੀ ਹਜ਼ਾਰ ਦੇ ਦੂੰਗਾ। ਇਹਨੇ ਝੂਠਾ ਵਾਅਦਾ ਕਰਕੇ ਸਾਡੇ ਕੋਲ ਆਇਆ ਸੀ।
ਜੀ।
ਅੱਜ ਇਹਨੇ ਇਹਦੀ ਸ਼ੋਅਰੂਮ 'ਤੇ ਹੀ ਆਉਣਾ ਸੀ ਇਹਨੇ, ਔਰ ਉੱਥੇ ਫਿਰ ਜਦੋਂ ਸਾਨੂੰ ਦੱਸਿਆ ਸੀ, ਵੈਰੀਫਾਈ ਕਰਕੇ ਮੁਕੱਦਮਾ ਦਰਜ ਕੀਤਾ ਔਰ ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨੂੰ ਰੈੱਡ ਹੈਂਡਡ ਸ਼ੋਰੂਮ 'ਤੇ ਜਦੋਂ ਇਹਨੇ ਚਾਲੀ ਹਜ਼ਾਰ ਰੁਪਇਆ ਰਿਸ਼ਵਤ ਲਈ ਹੈ, ਉਹ ਉਹਨੂੰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਅਰੈਸਟ ਕੀਤਾ ਹੈਗਾ।
ਜੀ। ਜੀ।
ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕਰਾਂਗੇ।
ਜੀ ਸਰ, ਜਿਵੇਂ ਉਹ ਕਹਿ ਰਹੇ ਕੈਸ਼ ਪਹਿਲਾਂ ਦਿੱਤਾ ਸੀ ਅਤੇ ਉਹਦੀ ਕੋਈ ਸੀਗੀ ਰਸੀਦ ਰਸੂਦ ਉਹਨਾਂ ਕੋਲ?
ਹਾਂਜੀ ਹਾਂਜੀ ਸਾਰਾ ਉਹਨਾਂ ਕੋਲ ਕਲੀਅਰੈਂਸ ਸੀਗੀ, ਉਹਨਾਂ ਨੇ ਪੈਸੇ ਜਿਹੜੇ ਕਲੀਅਰ ਕਰਾਤੇ ਸੀ। ਇਹਨਾਂ ਦੇ ਵੱਲੋਂ ਮੈਸੇਜ ਆ ਗਿਆ ਸੀ, WhatsApp 'ਤੇ ਚੈਟ ਹੋਈ ਸੀ, ਤੁਹਾਡਾ ਜੀ ਹੁਣ ਕਲੀਅਰ ਹੈ।
ਜੀ।
ਉਹਦੇ ਬਾਵਜੂਦ ਵੀ ਇਹਨੂੰ ਇਹ ਬਲੈਕਮੇਲ ਕਰ ਰਹੇ ਸੀਗੇ। ਇਹ ਸੈਕਸ਼ਨ ਦੱਸਣਾ ਚਾਹੁੰਦਾ, ਸੈਕਸ਼ਨ ਫੋਰਟੀ ਸਿਕਸ ਏ ਹੈ ਬੈਂਕਿੰਗ ਰੈਗੂਲੇਸ਼ਨ ਐਕਟ ਆਫ ਜਿਹੜਾ ਉੱਨੀ ਸੌ ਛਿਆਲੀ ਦਾ।
ਜੀ।
ਇਹਦੇ ਤਹਿਤ ਜਿਹੜੇ ਪ੍ਰਾਈਵੇਟ ਬੈਂਕ ਵਾਲੇ ਵੀ ਹੈ, ਇਹ ਵੀ ਪਬਲਿਕ ਸਰਵੈਂਟ ਨੇ ਅਤੇ ਇਹ ਵੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਦੇ ਅੰਡਰ ਆਉਂਦੇ ਨੇ।
ਜੀ ਸਰ।
ਇਸ ਕਰਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਕੱਲ੍ਹ ਨੂੰ ਅਸੀਂ ਅਦਾਲਤ 'ਚ ਪੇਸ਼ ਕਰਾਂਗੇ।
ਸਰ, ਇਹਨਾਂ ਦਾ ਪਹਿਲਾ ਮਾਮਲਾ ਜਾਂ ਪਹਿਲਾਂ ਵੀ ਕੋਈ ਹੈਗਾ ਇਹਨਾਂ?
ਇਹ ਪਹਿਲਾ ਹੀ ਮਾਮਲਾ ਹੈ, ਬਾਕੀ ਫਰਦਰ ਜਾਂਚ ਕਰ ਰਹੇ ਹਾਂ।
ਠੀਕ ਹੈ ਸਰ।